Tehna ਜੀ, ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਆਹ ਪਿਆਰ ਦਾ ਮਹੀਨਾ ਹੁੰਦਾ ਫਰਵਰੀ, ਇਹ ਕਿਹੜੇ ਇਲਾਕੇ ਦੇ ਵਿੱਚ ਲਵ ਮੈਰਿਜ ਦੇ ਉੱਤੇ ਬੈਨ ਲਾਤਾ?
ਸਿੰਘ ਸਾਹਿਬ, ਇਹ ਨਾ ਖਬਰ ਆਈ ਜੀ ਇੱਧਰ ਧਾਰੀਵਾਲ ਦੇ ਵੱਲੋਂ, ਮਾਝੇ ਦੇ ਵਿੱਚੋਂ ਖਬਰ ਆਈ ਆ। ਇੱਥੋਂ ਦੀ ਨਾ ਪੰਚਾਇਤ ਦੇ ਵੱਲੋਂ ਮਤਾ ਪਾਸ ਕੀਤਾ ਗਿਆ ਤੇ ਇਹ ਗੱਲ ਕਹੀ ਗਈ ਹੈ, ਜੇਕਰ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਕਰਵਾਊਗਾ ਤਾਂ ਸਮਾਜਿਕ ਬਾਈਕਾਟ ਵੀ ਹੋਊਗਾ ਤੇ ਪਿੰਡ ਦੇ ਵਿੱਚੋਂ ਵੀ ਕੱਢਿਆ ਜਾਊਗਾ ਜੋੜਾ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਇਸ ਤਰੀਕੇ ਦੇ ਨਾਲ ਨਾ ਪਿੰਡ ਦੇ ਵਿੱਚ ਮਾਹੌਲ ਵਿਗੜ ਰਿਹਾ ਤੇ ਪਿੰਡ ਦੇ ਵਿੱਚ ਦੁਸ਼ਮਣੀਆਂ ਪੈ ਰਹੀਆਂ। ਜਵਾਨ ਉਮਰੇ, ਅੱਲ੍ਹੜ ਉਮਰੇ ਦੋਵਾਂ ਜਣਿਆਂ ਨੇ ਤਾਂ ਵਿਆਹ ਕਰਵਾ ਲਿਆ, ਰਹਿਣ ਵੀ ਪਿੰਡ 'ਚ ਲੱਗ ਪਏ ਆ, ਪਰ ਕੁੜੀ ਵਾਲੇ ਇਹ ਗੱਲ ਕਹਿੰਦੇ ਵੀ ਭਾਈ ਅਸੀਂ ਬਦਲਾ ਲੈਣਾ, ਮੁੰਡੇ ਵਾਲੇ ਕਹਿੰਦੇ ਵੀ ਅਸੀਂ ਕਿਹੜਾ ਘੱਟ ਆ। ਵੀ ਪਿੰਡ ਦੇ ਵਿੱਚ ਭਾਈਚਾਰਕ ਏਕਤਾ ਨੂੰ ਬਹੁਤ ਵੱਡਾ ਫਰਕ ਪੈਂਦਾ। ਨਾਲੇ ਪਿੰਡ ਦੀ ਪੰਚਾਇਤ ਨੇ ਗੱਲ ਕਹੀ ਹੈ ਕਿ ਪਿਛਲੇ ਦਿਨੀ ਇੱਕ ਮੁੰਡੇ ਦੇ ਸਾਹਮਣੇ ਘਰ ਵਾਲੀ ਕੁੜੀ ਨਾਲ ਵਿਆਹ ਕਰਵਾ ਲਿਆ ਤੇ ਹੁਣ ਪਿੰਡ ਦੇ ਲੋਕ ਆਹ ਗੱਲਾਂ ਕਹਿੰਦੇ ਵੀ ਭਾਈ ਤੈਨੂੰ ਪਿੰਡ ਦੀ ਧੀ ਮੰਨੀਏ ਕਿ ਪਿੰਡ ਦੀ ਨੂੰਹ ਮੰਨੀਏ। ਉਹ ਕਹਿੰਦੇ ਵੀ ਦੇਖੋ, ਭਾਵੇਂ ਕਾਨੂੰਨ ਨੇ ਇਹ ਗੱਲ ਕਹੀ ਹੈ ਕਿ ਬਾਲਗ ਹੋ ਤਾਂ ਤੁਸੀਂ ਵਿਆਹ ਕਰਵਾ ਸਕਦੇ ਹੋ, ਪਰ ਨੈਤਿਕਤਾ, ਮਰਿਆਦਾ, ਸਿਧਾਂਤ ਕੁਝ ਨਾ ਕੁਝ ਇਹ ਵੀ ਗੱਲ ਹੁੰਦੀ ਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਪਿੰਡ ਦੇ ਵਿੱਚ ਲੜਾਈਆਂ ਨਾ ਹੋਣ, ਪਿੰਡ ਦੇ ਵਿੱਚ ਝਗੜੇ ਨਾ ਹੋਣ, ਇਹਦੇ ਕਰਕੇ ਫੈਸਲਾ ਕੀਤਾ ਜੀ।
ਤੇ ਬਾਕੀ ਤਰਨ ਤਾਰਨ ਦੇ ਵਿੱਚ ਜਿਹੜੀ ਟ੍ਰੈਜਡੀ ਵਾਪਰੀ ਹੈ, ਇੱਕ ਸਟੂਡੈਂਟ ਲੜਕੀ ਨੂੰ ਗੋਲੀ ਮਾਰਤੀ ਮੁੰਡੇ ਨੇ, ਕੀ ਕਹਾਣੀ ਸੀ ਇਹ ਸਾਰੀ?
ਸਿੰਘ ਸਾਹਿਬ, ਇਹ ਵੀ ਨਾ ਅਸਲ ਦੇ ਵਿੱਚ ਮੂਰਖਮਤੀ ਦੀ ਇੱਕ ਬਹੁਤ ਵੱਡੀ ਉਦਾਹਰਨ ਆ। ਸਾਡੇ ਜਿਹੜੀ ਅੱਲ੍ਹੜ ਉਮਰ ਦੇ ਵਿੱਚ ਜੋ ਕੁਝ ਅਸੀਂ ਕਰਦੇ ਹਾਂ, ਇਹ ਉਹਦਾ ਇੱਕ ਨਮੂਨਾ। ਇਹ ਇੱਕ ਪਾਸੜ ਪਿਆਰ ਦੀ ਖਬਰ ਆਈ ਆ। ਪਿਆਰ ਇਹੋ ਕਾਹਦਾ ਵੀ ਭਾਈ ਤੁਸੀਂ ਘਰੋਂ ਪਿਸਤੌਲ ਲੈ ਕੇ ਆਉਂਦੇ ਆ ਤੇ ਤੁਸੀਂ ਕਾਲਜ ਦੇ ਵਿੱਚ ਪੜ੍ਹਨ ਆਏ ਆ ਕਿ ਪਿਸਤੌਲਾਂ ਚੱਕੀ ਫਿਰਦੇ ਆ। ਉਹ ਤਾਂ ਵਾਹਿਯਾਤ ਕਿਸਮ ਦੀ ਸੋਚ ਵਾਲੇ ਬੰਦੇ ਇਹ, ਜਿਨ੍ਹਾਂ ਦੀ ਹਾਲੇ ਤੱਕ ਸੋਚ ਡਿਵੈਲਪ ਹੀ ਨਹੀਂ ਹੋਈ। ਪਰ ਤੁਸੀਂ ਦੇਖੋ ਵੀ ਹਰਕਤਾਂ ਕੀ ਕੀ ਚੱਲਦੀਆਂ। ਆਪਾਂ ਵੀ ਜਾਂ ਜਿਹੜੇ ਸਾਡੇ ਪਰਿਵਾਰਕ ਮੈਂਬਰ ਆ, ਬਹੁ ਗਿਣਤੀ ਜਦੋਂ ਇਸ ਉਮਰ ਦੇ ਵਿੱਚੋਂ ਲੰਘੇ ਆ, ਕਦੇ ਸੋਚਿਆ ਥੋੜ੍ਹੀ ਸੀ ਵੀ ਭਾਈ ਆਪਾਂ ਤਾਂ ਕਦੇ ਫਿਲਮਾਂ 'ਚ ਹੀ, ਗਾਣਿਆਂ 'ਚ ਹੀ ਗੱਲ ਸੁਣੀ ਸੀ ਵੀ ਹਥਿਆਰ ਵੀ ਹੁੰਦਾ, ਐਂ ਵੀ ਹੁੰਦਾ। ਪਰ ਅੱਜ ਕੱਲ੍ਹ ਤਾਂ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਨਿਆਣੇ ਚੱਕੀ ਫਿਰਦੇ ਆ। ਤਰਨ ਤਾਰਨ ਦੇ ਵਿੱਚ ਲਾਅ ਕਾਲਜ ਆ, ਇੱਥੇ ਮੁੰਡਾ ਤੇ ਕੁੜੀ ਇਕੱਠੇ ਪੜ੍ਹਦੇ ਆ। ਸੰਦੀਪ ਕੌਰ ਕੁੜੀ ਦਾ ਨਾਂ, 20 ਸਾਲ ਦੀ ਆ, ਇਹ ਫਸਟ ਈਅਰ ਦੀ ਸਟੂਡੈਂਟ ਆ ਕਾਲਜ ਦੇ ਵਿੱਚ। ਜਿਹੜਾ ਮੁੰਡਾ ਹੈਗਾ ਜੀ ਉਹ ਤਰਨ ਤਾਰਨ ਦਾ ਪ੍ਰਿੰਸ ਰਾਜ ਸਿੰਘ ਆ। ਮੁੰਡੇ ਨੇ ਕੁਝ ਦਿਨ ਪਹਿਲਾਂ ਕੁੜੀ ਨੂੰ ਪ੍ਰਪੋਜ਼ ਕੀਤਾ ਸੀ ਵੀ ਭਾਈ ਮੈਂ ਤੈਨੂੰ ਪਿਆਰ ਕਰਦਾ। ਕੁੜੀ ਸਿਆਣੀ ਕਹਿ ਲਈਏ ਜਾਂ ਕੁੜੀ ਜ਼ਿੰਮੇਵਾਰ ਕਹਿ ਲਈਏ, ਉਹ ਕਹਿੰਦੀ ਜੀ ਕਿ ਮੇਰੇ ਘਰ ਦੇ ਵਿੱਚ ਜ਼ਿੰਮੇਵਾਰੀਆਂ ਮੇਰੇ ਤੇ ਬਹੁਤ ਆ, ਅਸੀਂ 7 ਭੈਣਾਂ ਤੇ ਇੱਕ ਛੋਟਾ ਭਰਾ, ਬਾਪ ਦੀ ਮੌਤ ਹੋ ਗਈ ਹੈ, ਮੈਂ ਇਹਨਾਂ ਕੰਮਾਂ ਦੇ ਵਿੱਚ ਨਹੀਂ ਪੈਂਦੀ। ਅੱਜ ਇਹਨੇ ਫੇਰ ਇਹ ਗੱਲ ਕਹੀ ਆ ਕੇ, ਕਿਉਂਕਿ CCTV ਕੈਮਰੇ ਦੀ ਫੁਟੇਜ ਵੀ ਸਾਹਮਣੇ ਆਈ ਜਿਹੜੀ ਕਲਾਸਰੂਮ ਦੀ ਆ, ਉੱਥੇ ਕੁੜੀਆਂ ਹੋਰ ਵੀ ਬੈਠੀਆਂ। ਇਹ ਨੀਲੇ ਰੰਗ ਦਾ ਬੈਗ ਲੈ ਕੇ ਆਉਂਦਾ, ਆ ਕੇ ਉਹਦੇ ਨਾਲ 16-17 ਸਕਿੰਟ ਗੱਲ ਕਰਦਾ, ਸ਼ਾਇਦ ਇਹੀ ਕਹਿਣਾ ਵੀ ਭਾਈ ਤੂੰ ਮਨ ਬਣਾਇਆ ਕਿ ਨਹੀਂ ਬਣਾਇਆ। ਉਹ ਕੁੜੀ ਨਾ ਕਰ ਦਿੰਦੀ ਆ, ਇਹ ਬੈਗ ਦੇ ਵਿੱਚੋਂ ਪਿਸਤੌਲ ਕੱਢਦਾ ਲੋਡ ਕਰਕੇ, ਉਹ ਕੁੜੀ ਦੇ ਸਿਰ 'ਚ ਗੋਲੀ ਮਾਰ ਦਿੰਦਾ, ਕੁੜੀ ਉਹਦੇ ਡਿੱਗ ਜਾਂਦੀ, ਉਹਦੀ ਮੌਤ ਹੋ ਜਾਂਦੀ ਆ। ਫਿਰ ਇਹ ਦੁਬਾਰਾ ਲੋਡ ਕਰਕੇ ਤੇ ਆਪਦੀ ਪੁੜਪੁੜੀ 'ਚ ਗੋਲੀ ਮਾਰ ਲੈਂਦਾ, ਦੋਵਾਂ ਦੀ ਮੌਤ ਹੋ ਗਈ ਹੈ ਜੀ।
ਅੱਛਾ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਕਿਹਨੇ ਜਵਾਬ ਤਲਬੀ ਕੀਤੀ ਉਹਨਾਂ ਦੀ?
ਦੇਖੋ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਜਿਹੜੀ ਗੱਲ ਕਹੀ ਆ ਨਾ, ਉਹਦੇ ਉੱਤੇ ਰੌਲਾ ਪੈਣਾ ਹੀ ਸੀ ਤੇ ਰੌਲਾ ਪੈ ਹੀ ਗਿਆ। ਉਹਨਾਂ ਨੇ ਇਹ ਗੱਲ ਕਹਿਤੀ ਜੀ, ਲੰਘੇ ਕੱਲ ਇੱਕ ਥਾਂ ਦੇ ਉੱਤੇ ਰੈਲੀ ਨੂੰ ਸੰਬੋਧਨ ਕਰਦੇ ਆ, ਕਹਿੰਦੇ ਵੀ ਜਿਹੜਾ ਹਰਭਜਨ ਸਿੰਘ ETO ਮੰਤਰੀ ਆ, ਇਹ ਤਾਂ ਬੈਂਡ ਵਜਾਉਣ ਵਾਲਾ ਬੰਦਾ ਸੀਗਾ, ਬੈਂਡ ਵਜਾਉਣ ਦਾ ਕੰਮ ਕਰਦਾ ਸੀ ਤੇ ਇਹਨੇ ਹੁਣ ਮਹਿਕਮੇ ਦਾ ਮੰਤਰੀ ਬਣ ਕੇ ਤੇ ਮਹਿਕਮੇ ਦਾ ਬੈਂਡ ਵਜਾਤਾ, ਤੇ ਜਦੋਂ ਸਾਡੀ ਸਰਕਾਰ ਆਈ ਫਿਰ ਦੇਖੋ ਕਿਵੇਂ ਇਹਨਾਂ ਦਾ ਬੈਂਡ ਵਜਾਉਂਦੇ ਅਸੀਂ। ਹੁਣ ਇਸ ਗੱਲ ਦੇ ਉੱਤੇ ਰੌਲਾ ਪੈ ਗਿਆ। ਅੱਜ ਆਮ ਆਦਮੀ ਪਾਰਟੀ ਵਾਲਿਆਂ ਨੇ ਗੱਲ ਕਹੀ ਹੈ, ਉਹ ਕਹਿੰਦੇ ਕਿ ਦਲਿਤ ਭਾਈਚਾਰੇ ਦੇ ਸਨਮਾਨ ਨੂੰ ਸੱਟ ਮਾਰੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦਲਿਤ ਭਾਈਚਾਰੇ ਦੇ ਸਨਮਾਨ ਨੂੰ ਸੱਟ ਵੱਜਣ ਨਹੀਂ ਦਿਆਂਗੇ। ਤੇ ਇਹਦੇ ਵੱਲੋਂ ਯਾਨੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਜਿਹੜਾ ਇਸ ਵੇਲੇ ਮਾੜਾ ਬੋਲਿਆ ਗਿਆ ਹਰਭਜਨ ਸਿੰਘ ETO ਦੇ ਬਾਰੇ, ਉਹ ਮਾਫੀ ਮੰਗੇ, ਬਿਨਾਂ ਸ਼ਰਤ ਮਾਫੀ ਮੰਗੇ। ਤੇ ਅੱਜ ਆਮ ਆਦਮੀ ਪਾਰਟੀ ਦੇ ਆਗੂ ਆ ਜਿਹੜੇ ਵੱਡੀ ਗਿਣਤੀ 'ਚ ਵਲੰਟੀਅਰ ਨੇ ਜਿਹੜੇ, ਉਹ ਗਏ ਸੀ ਜੀ ਪ੍ਰਤਾਪ ਸਿੰਘ ਬਾਜਵਾ ਦੀ ਚੰਡੀਗੜ੍ਹ ਵਾਲੀ ਕੋਠੀ ਨੂੰ ਘੇਰਨ ਵਾਸਤੇ। ਫਿਰ ਉੱਥੇ ਚੰਡੀਗੜ੍ਹ ਦੀ ਪੁਲਿਸ ਨੇ ਬੈਰੀਕੇਡ ਲਾਤੇ, ਪਾਣੀ ਦੀਆਂ ਵਾਛੜਾਂ ਵੀ ਮਾਰੀਆਂ, ਪੰਜਾਬ ਦੇ 3 ਕੈਬਨਿਟ ਮੰਤਰੀ 4 ਘੰਟੇ ਵਾਸਤੇ ਕਹਿੰਦੇ ਹਿਰਾਸਤ ਦੇ ਵਿੱਚ ਵੀ ਰੱਖੇ ਆ। ਹੁਣੇ ਮੈਨੂੰ ਪਤਾ ਲੱਗਾ ਜੀ ਕਿ ਅੱਜ ਜਿਹੜੇ ਹੈਗੇ ਨੇ ਆਪਣੇ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਸਾਹਿਬ, ਉਹਨਾਂ ਦੇ ਵੱਲੋਂ ਵੀ ਪਤਾ ਲੱਗਾ ਜੀ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਤਲਬ ਕੀਤਾ ਗਿਆ ਕਿ ਤੁਸੀਂ ਦਲਿਤ ਭਾਈਚਾਰੇ ਦੇ ਸਨਮਾਨ ਨੂੰ ਸੱਟ ਮਾਰੀ ਆ। ਨਿਹਾਲ ਸਿੰਘ ਵਾਲਾ ਤੋਂ ਹੈਗੇ ਜੀ ਇਸ ਵੇਲੇ ਆਮ ਆਦਮੀ ਪਾਰਟੀ ਦੇ MLA Manjeet Singh Bilaspuri ਦੂਜੀ ਵਾਰ ਜਿੱਤੇ। ਉਹਨਾਂ ਦੇ ਨਾਲ ਵੀ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਦੇਖੋ ਜੀ ਗੱਲ ਇਹ ਆ ਵੀ ਸਾਰੇ ਵਰਗਾਂ ਦਾ ਅਸੀਂ ਸਨਮਾਨ ਕਰੀਏ, ਪਰ ਰਾਜਨੀਤੀ ਦੇ ਵਿੱਚ ਇੰਨੀ ਗਿਰਾਵਟ ਨਹੀਂ ਹੋਣੀ ਚਾਹੀਦੀ ਵੀ ਅਸੀਂ ਕਿਸੇ ਮੰਤਰੀ ਦੇ ਬਾਰੇ ਇਹੋ ਜਿਹੇ ਮਾੜੇ ਸ਼ਬਦਾਂ ਦੀ ਵਰਤੋਂ ਕਰੀਏ। ਵੀ ਉਹਨਾਂ ਦਾ ਕੀ ਪਿਛੋਕੜ ਰਿਹਾ, ਉਹਨਾਂ ਨੇ ਮਿਹਨਤ ਕਰਕੇ ਹਰਭਜਨ ਸਿੰਘ ETO ਨੇ ਜਾਂ ਬਿਲਾਸਪੁਰੀ ਹੋਰੀ ਕਹਿੰਦੇ ਜੀ ਕਿ ਅਸੀਂ ਸਾਰਿਆਂ ਨੇ ਹੀ ਮਿਹਨਤ ਕਰਕੇ ਇਸ ਥਾਂ ਤੇ ਪਹੁੰਚੇ ਆ, ਲੋਕਾਂ ਦੇ ਪਿਆਰ ਨਾਲ ਪਹੁੰਚੇ ਆ, ਪਰ ਤੁਸੀਂ ਇਸ ਤਰੀਕੇ ਦੀਆਂ ਆਪਦੀਆਂ ਕਿਹੜਾ ਕੱਢਦੇ ਹੋ ਕਿ ਆ ਤਾਂ ਜੀ ਏਦਾਂ ਕਰਦੇ ਰਹੇ, ਕਦੇ ਕਦੇ ਮਟੀਰੀਅਲ ਕੈਸਾ ਆ ਗਿਆ, ਕਦੇ ਕਹਿੰਦੇ ਨੇ ਜੀ ਇਹ ਤਾਂ ਬੈਂਡ ਵਜਾਉਂਦੇ ਰਹੇ ਆ, ਕਿਸੇ ਨੂੰ ਕਹਿੰਦੇ ਜੀ ਮੋਬਾਈਲਾਂ ਵਾਲੇ ਆ ਗਏ ਆ। ਵੀ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ ਵੀ ਇੰਨੇ ਵੱਡੀ ਰੁਤਬੇ ਦੇ ਉੱਤੇ ਆ ਕੇ, ਇੰਨੀ ਵੱਡੀ ਉਮਰ ਦੇ ਵਿੱਚ ਆ ਕੇ ਤੇ ਮੰਤਰੀਆਂ ਦੇ ਉੱਤੇ ਇਹੋ ਜਿਹੀਆਂ ਅਸਭਿਅਕ ਟਿੱਪਣੀਆਂ ਕਰਦੇ ਆ। ਸੋ ਮਾਫੀ ਦੀ ਮੰਗ ਕੀਤੀ ਗਈ ਆ ਵੀ ਇਹ ਮਾਫੀ ਮੰਗਣ, ਨਹੀਂ ਤਾਂ ਇਸ ਮਾਮਲੇ ਦੇ ਉੱਤੇ ਵੱਡੀ ਕਾਰਵਾਈ ਹੋਊਗੀ।
ਅੱਛਾ, ਜਿਹੜੇ ਬਿਕਰਮ ਸਿੰਘ ਮਜੀਠੀਆ ਜਦ ਤੋਂ ਜੇਲ੍ਹ ਚੋਂ ਰਿਹਾ ਹੋ ਕੇ ਆਏ ਨੇ, ਬੜੇ ਤਿੱਖੇ ਬਿਆਨ ਦੇ ਰਹੇ ਨੇ। ਹੁਣ ਉਹ ਮੇਰਾ ਖਿਆਲ ਆ ਮਿਸਟਰ ਯਾਦਵ ਨੇ ਜਿਹੜੇ DGP, ਉਹਨਾਂ ਨੂੰ ਪੈ ਨਿਕਲੇ ਆ। ਕੀ ਕਹਿੰਦੇ ਸੀ?
ਹਾਂ ਬਿਲਕੁਲ ਜੀ, ਅੱਜ ਨਾ ਅਸਲ ਦੇ ਵਿੱਚ ਇਹ ਪਹੁੰਚੇ ਆ ਜੀ ਇੱਥੇ ਜਲੰਧਰ ਦੇ ਵਿੱਚ ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਵੀ ਇਹਨਾਂ ਦੇ ਜਾਣ ਦਾ ਪ੍ਰੋਗਰਾਮ ਹੈਗਾ। ਦੂਜੀ ਮਹੱਤਵਪੂਰਨ ਗੱਲ ਹੈ ਜੀ ਕਿ ਜਿਹੜੇ ਅੱਜ ਹੈਗੇ ਨੇ ਬਿਕਰਮ ਸਿੰਘ ਮਜੀਠੀਆ ਜਲੰਧਰ ਦੇ PAP ਦੇ ਵਿੱਚ ਪਹੁੰਚੇ, ਇੱਥੇ ਖੁੱਲੀ ਜੀਪ ਦੇ ਵਿੱਚ ਇਹ ਸੀਗੇ ਤੇ ਇਹਨਾਂ ਦੇ ਵੱਲੋਂ ਇੱਥੇ ਗੱਲ ਕਹੀ ਗਈ ਆ ਕਿ ਅਸੀਂ ਆਉਂਦੇ ਸਮੇਂ 'ਚ ਸਰਕਾਰ ਵੀ ਬਣਾਵਾਂਗੇ ਤੇ ਸਾਡੀ ਪਾਰਟੀ ਨੂੰ ਲੋਕ ਪਸੰਦ ਕਰਦੇ ਆ ਤੇ ਸਾਡੇ ਨਾਲ ਇਹਨਾਂ ਨੇ ਧੱਕਾ ਕੀਤਾ ਸੀਗਾ, ਪਰ ਲੋਕਾਂ ਦੇ ਮੂਹਰੇ ਸੱਚ ਆ ਗਿਆ, ਅਦਾਲਤ ਨੇ ਸੱਚ ਦਾ ਸਾਥ ਦਿੱਤਾ। ਇਹਨਾਂ ਨੇ ਇਹ ਗੱਲ ਕਹੀ ਆ ਕਿ ਪੰਜਾਬ ਦਾ DGP ਹੈ ਜਿਹੜਾ ਉਹ ਪੱਕੇ ਤੌਰ ਤੇ ਪਰਮਾਨੈਂਟ DGP ਚਾਹੀਦਾ, ਉਹਨੂੰ 2 ਸਾਲ ਦੀ ਉਹਦੇ ਕੋਲ ਸਮਾਂ ਅਵਧੀ ਹੋਵੇ, ਸਮੇਂ ਦੀ ਮਿਆਦ ਹੋਵੇ ਉਹਦੀ। ਦੂਜੀ ਗੱਲ ਇਹ ਜੀ ਕਿ ਅੱਜ ਇਹ ਦਰਬਾਰ ਸਾਹਿਬ ਵੀ ਪਹੁੰਚੇ ਆ, ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਸਵਾਗਤ ਕੀਤਾ ਗਿਆ। ਸੋ ਜਦੋਂ ਅੱਜ ਪੱਤਰਕਾਰਾਂ ਨੇ ਸਵਾਲ ਕੀਤਾ ਇਹਨਾਂ ਨੂੰ ਕਿ ਕੀ ਬੀਜੇਪੀ ਦੇ ਨਾਲ ਵੀ ਗੱਠਜੋੜ ਹੋ ਸਕਦਾ, ਉਦੋਂ ਉਹਨਾਂ ਨੇ ਗੱਲ ਹੱਸ ਕੇ ਟਾਲਤੀ ਹੈ ਜੀ।
ਅੱਛਾ, ਇਸੇ ਰੈਫਰੈਂਸ ਦੇ ਵਿੱਚ ਲਗਾਤਾਰ ਮੈਂ ਸੁਣ ਰਿਹਾ ਕੁਝ ਜਿਹੜੇ ਸਿਆਸੀ ਅਬਜ਼ਰਵਰ ਨੇ ਕਿ ਜਿਹੜੇ ਰਾਧਾ ਸੁਆਮੀ ਵਾਲਾ ਬਾਬਾ ਕਹਿੰਦੇ ਭਾਜਪਾ ਵੱਲੋਂ ਅਗਲੇ ਚੀਫ ਮਿਨਿਸਟਰ ਦਾ ਚਿਹਰਾ ਹੋ ਸਕਦਾ, ਉਸ ਨੂੰ ਗਰੂਮ ਕੀਤਾ ਜਾ ਰਿਹਾ। ਇਹੋ ਜਿਹੀ ਕੋਈ ਗੱਲਬਾਤ ਚੱਲ ਰਹੀ ਹੈ ਥੱਲੇ?
ਨਹੀਂ ਸਿੰਘ ਸਾਹਿਬ, ਦੇਖੋ ਇਹ ਹੈਗੀ ਜੀ Facebook ਤੇ ਆ ਰਹੀ ਗੱਲ, ਨਾ ਤਾਂ ਇਵੇਂ ਹੋਇਆ ਤੇ ਨਾ ਹੀ ਇਵੇਂ ਹੋਣਾ। ਉਹਦਾ ਕਾਰਨ ਇਹ ਜੀ ਕਿ ਦੇਖੋ ਇਹ ਗੱਲ ਸੱਚ ਆ ਕਿ ਡੇਰਿਆਂ ਦੇ ਨਾਲ ਰਾਜਨੀਤੀ ਜੁੜੀ ਆ ਤੇ ਰਾਜਨੀਤੀ ਨਾਲ ਡੇਰੇ ਜੁੜੇ ਆ, ਇਹ ਗੱਲ ਸੱਚ ਆ। ਪਰ ਕੋਈ ਵੀ ਡੇਰੇਦਾਰ ਨੂੰ ਇਸ ਤਰੀਕੇ ਨਾਲ ਨੰਗੇ ਚਿੱਟੇ ਤੌਰ ਦੇ ਉੱਤੇ ਸਾਹਮਣੇ ਨਹੀਂ ਕੀਤਾ ਜਾਊਗਾ। ਆ Facebook ਦੇ ਉੱਤੇ ਬੜੇ ਲੋਕ ਪੋਸਟਾਂ ਪਾਉਂਦੇ, ਉਹ ਹੈਗੇ ਜੀ ਮੇਰੇ ਵਰਗੇ ਦੇ ਕਿਆਫੇ ਵੀ ਸ਼ਾਇਦ ਇਉਂ ਹੋ ਜੇ, ਸ਼ਾਇਦ ਐਂ ਵੀ ਹੋ ਜਾਣਾ, ਸ਼ਾਇਦ ਇਉਂ ਵੀ ਹੋ ਜਾਣਾ। ਪਰ ਇਹ ਗੱਲ ਮੈਂ ਦਾਅਵੇ ਨਾਲ ਕਹਿਣਾ ਵੀ ਇਵੇਂ ਨਹੀਂ ਹੋਣ ਲੱਗਾ ਜੀ।
ਠੀਕ ਹੈ ਜੀ। ਤੇ ਘੁਬਾਇਆ ਤੇ ਧਰਮਵੀਰ ਗਾਂਧੀ ਬਾਰੇ ਕੀ ਸਵਾਲ ਉੱਠੇ ਨੇ, ਭਾਜਪਾ ਵੱਲੋਂ ਉਠਾਏ ਗਏ ਆ?
ਦੇਖੋ ਜੀ, ਉਹਦਾ ਕਾਰਨ ਅਸਲ ਦੇ ਵਿੱਚ ਇਹ ਆ ਵੀ ਬੜਾ ਮਹੱਤਵਪੂਰਨ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਗੱਲ ਛੇੜੀ ਗਈ ਆ। ਉਹ ਗੱਲ ਛੇੜੀ ਕਿਹੜੇ ਰੂਪ ਦੇ ਵਿੱਚ ਗਈ ਆ, ਉਹ ਇਹ ਜੀ ਕਿ ਇੱਥੇ ਅੱਜ ਮੈਂ ਗੱਲ ਕਰ ਰਿਹਾ ਸੀਗਾ ਜੀ ਕਿ ਅੱਜ ਬੀਜੇਪੀ ਦੇ ਵੱਲੋਂ ਗੱਲ ਕਹੀ ਗਈ ਆ ਕਿ ਜਦੋਂ ਇੱਥੇ ਰਵਨੀਤ ਬਿੱਟੂ ਕਾਂਗਰਸ ਨੂੰ ਛੱਡ ਕੇ ਬੀਜੇਪੀ ਚ ਆਉਂਦੇ ਆ, ਉਦੋਂ ਰਾਹੁਲ ਗਾਂਧੀ ਇਹ ਗੱਲ ਕਹਿੰਦੇ ਕਿ ਗੱਦਾਰ ਆ ਗਿਆ, ਇਹ ਗੱਦਾਰ ਹੈ।
ਹਾਂਜੀ ਹਾਂਜੀ
ਤੇ ਜਦੋਂ ਡਾਕਟਰ ਧਰਮਵੀਰ ਗਾਂਧੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਕਾਂਗਰਸ ਦੇ ਵਿੱਚ ਆਉਂਦੇ ਆ, ਤੇ ਜਦੋਂ ਸ਼ੇਰ ਸਿੰਘ ਘੁਬਾਇਆ ਅਕਾਲੀ ਦਲ ਨੂੰ ਛੱਡ ਕੇ ਤੇ ਕਾਂਗਰਸ ਦੇ ਵਿੱਚ ਆਉਂਦੇ ਆ, ਤੁਸੀਂ ਉਦੋਂ ਗੱਦਾਰ ਸ਼ਬਦ ਕਿਉਂ ਨਹੀਂ ਵਰਤਦੇ? ਗੱਦਾਰੀ ਦੀ ਤੁਸੀਂ ਪਰਿਭਾਸ਼ਾ ਕੀ ਘੜੀ ਹੈ, ਪਹਿਲਾਂ ਇਹਦੇ ਬਾਰੇ ਜਾਣਕਾਰੀ ਦਿਓ।
ਹੂੰ ਹੂੰ ਤੇ ਬਾਕੀ ਗੈਂਗਸਟਰਾਂ ਦੇ ਖਿਲਾਫ ਜਿਹੜਾ ਆਪਰੇਸ਼ਨ ਪ੍ਰਹਾਰ ਚੱਲ ਰਿਹਾ ਸੀ, ਉਹ ਕਿਵੇਂ ਚੱਲ ਰਿਹਾ ਜੀ?
ਦੇਖੋ ਜੀ, ਅੱਜ ਦੂਜੇ ਪੜਾਅ ਦੇ ਵਿੱਚ ਸ਼ੁਰੂਆਤ ਕੀਤੀ ਗਈ ਆ। ਅੱਜ ਕਈ ਥਾਵਾਂ ਦੇ ਉੱਤੇ ਪੁਲਿਸ ਨੇ ਗੈਂਗਸਟਰਾਂ ਨੂੰ ਫੜਨ ਦਾ ਦਾਅਵਾ ਕੀਤਾ, ਕਈ ਥਾਵਾਂ ਦੇ ਉੱਤੇ ਕਹਿੰਦੇ ਜੀ ਪੁਲਿਸ ਦੇ ਵੱਲੋਂ ਜਾ ਕੇ ਪੜਤਾਲ ਕੀਤੀ ਗਈ ਆ, ਕਿਉਂਕਿ ਪੁਲਿਸ ਦਾ ਇਹ ਕਹਿਣਾ ਜੀ, DGP ਸਾਹਿਬ ਦਾ ਕਹਿਣਾ ਕਿ ਜਿਹੜਾ ਅਸੀਂ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਸੀ ਗੈਂਗਸਟਰਾਂ ਦੇ ਖਿਲਾਫ, ਉਹਦਾ ਪਹਿਲਾ ਪੜਾਅ ਬੜਾ ਸਫਲਦਾਇਕ ਰਿਹਾ। ਦੂਜੇ ਪੜਾਅ ਦੇ ਵਿੱਚ ਵੀ ਅਸੀਂ ਗੈਂਗਸਟਰਾਂ ਨੂੰ ਬਖਸ਼ਾਂਗੇ ਨਹੀਂ। ਜਿਹੜੇ ਪੰਜਾਬ ਦੇ ਲੋਕਾਂ ਵੱਲ ਗੋਲੀਆਂ ਚਲਾਉਂਦੇ, ਕਿਹੜੇ ਧਮਕੀਆਂ ਦਿੰਦੇ ਆ, ਇਹਨਾਂ ਨਾਲ ਸਿੱਝਣ ਦੇ ਵਾਸਤੇ ਅਸੀਂ ਹੁਣ 72 ਘੰਟੇ ਲਗਾਤਾਰ ਪੰਜਾਬ ਦੀ ਪੁਲਿਸ ਆ ਜਿਹੜੀ ਗਰਾਊਂਡ ਦੇ ਉੱਤੇ ਆ, ਸ਼ਹਿਰ ਸ਼ਹਿਰ, ਪਿੰਡ ਪਿੰਡ, ਚੱਪੇ ਚੱਪੇ ਦੇ ਉੱਤੇ ਜਾ ਕੇ ਤਲਾਸ਼ੀਆਂ ਲਈਆਂ ਜਾ ਰਹੀਆਂ, ਛਾਪੇ ਮਾਰੇ ਜਾ ਰਹੇ ਆ। ਸੋ ਅੱਜ ਆਪਰੇਸ਼ਨ ਪ੍ਰਹਾਰ ਪਾਰਟ 2 ਦਾ ਪਹਿਲਾ ਦਿਨ ਸੀਗਾ ਜੀ।
ਗੁਰਦੁਆਰੇ ਦੀ ਜ਼ਮੀਨ ਕਿਹਨੇ ਵੇਚੀ ਹੈ ਜੀ?
ਇਹ ਜੀ ਆਪਾਂ ਪਿਛਲੇ ਦਿਨ ਵੀ red FM ਦੇ ਉੱਤੇ ਖਬਰ ਸਾਂਝੀ ਕੀਤੀ ਸੀ ਕਿ ਗੁਰਦੁਆਰਾ ਅੰਬ ਸਾਹਿਬ ਦੀ 44 ਮਰਲੇ ਦੇ ਕਰੀਬ ਕਰੀਬ ਜ਼ਮੀਨ ਆ ਜਿਹੜੀ, ਤੇ ਉਹ ਵੇਚ ਦਿੱਤੀ ਸੀਗੀ। ਤੇ ਉਹ ਵੇਚੀ ਕਿਹਨੇ ਜੀ? ਉਹ ਹੈਗੇ ਜੀ ਗੁਰਦੁਆਰੇ ਦੇ ਮੈਨੇਜਰ ਨੇ। ਗੁਰਦੁਆਰੇ ਦੇ ਮੈਨੇਜਰ ਨੇ ਨਾਲ ਕੁਝ ਕੁ ਹੋਰ ਸਾਥੀਆਂ ਦੇ ਵੱਲੋਂ ਮਿਲ ਕੇ ਤੇ ਇਹ ਜ਼ਮੀਨ ਵੇਚ ਦਿੱਤੀ ਗਈ ਸੀ। ਫਿਰ ਗੁਰਦੁਆਰੇ ਦੇ ਮੈਨੇਜਰ ਨੂੰ ਰਜਿੰਦਰ ਸਿੰਘ ਨੂੰ ਸਸਪੈਂਡ ਕਰਤਾ ਸੀ। ਹੁਣ ਪਰਚਾ ਦਰਜ ਕਰਵਾਇਆ ਗਿਆ। ਪ੍ਰਤਾਪ ਸਿੰਘ ਜਿਹੜੇ ਕਿ ਸਕੱਤਰ ਨੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਦੀ ਸ਼ਿਕਾਇਤ ਦੇ ਉੱਤੇ ਥਾਣਾ ਸੋਹਾਣਾ ਸਾਹਿਬ ਆ ਜਿਹੜਾ ਸੋਹਾਣੇ ਦਾ ਥਾਣਾ ਹੈਗਾ, ਉਹ ਪਤਾ ਲੱਗਾ ਜੀ ਕਿ ਉੱਥੇ ਪਰਚਾ ਦਰਜ ਹੋਇਆ ਜੀ ਰਜਿੰਦਰ ਸਿੰਘ, ਗੁਰਿੰਦਰ ਸਿੰਘ, ਤਲਵਿੰਦਰ ਸਿੰਘ, ਸਤਵੀਰ ਸਿੰਘ, ਬਲਜਿੰਦਰ ਸਿੰਘ ਤੇ ਜਸਵਿੰਦਰ ਸਿੰਘ ਤੇ ਗੁਰਚਰਨ ਸਿੰਘ ਦੇ ਖਿਲਾਫ ਧੋਖਾਧੜੀ, ਜਾਲਸਾਜ਼ੀ ਤੇ ਅਪਰਾਧਿਕ ਸਾਜ਼ਿਸ਼ ਦਾ ਪਰਚਾ ਦਰਜ ਕੀਤਾ ਗਿਆ। 6 ਦੇ 6 ਬੰਦੇ ਹਾਲੇ ਤੱਕ ਫਰਾਰ ਹੈਗੇ ਆ, ਪਰ ਇਹ ਜੀ ਕਿ ਪੁਲਿਸ ਨੇ ਗੱਲ ਕਹੀ ਹੈ ਕਿ ਅਸੀਂ ਛੇਤੀ ਇਹਨਾਂ ਨੂੰ ਫੜ ਲਾਂਗੇ ਜੀ।
ਤੇ ਆਮ ਆਦਮੀ ਪਾਰਟੀ ਦਾ ਕਿਹੜਾ MLA ਜਿਹਦਾ ਸਿਰ ਪਾੜਤਾ, ਕਹਿੰਦੇ ਟਾਂਕੇ ਲੱਗੇ ਆ?
ਇਹ ਜੀ ਦੇਖੋ, ਬੀਬੀ ਰਜਿੰਦਰ ਕੌਰ ਛੀਨਾ ਨੇ ਜਿਹੜੇ, ਰਜਿੰਦਰਪਾਲ ਕੌਰ ਛੀਨਾ ਆਮ ਆਦਮੀ ਪਾਰਟੀ ਦੀ MLA ਆ, ਅੱਜ ਉਹਦਾ ਸਿਰ ਪਾਟ ਗਿਆ ਜੀ। ਅਸਲ ਦੇ ਵਿੱਚ ਉਹ ਹੋਇਆ ਤਾਂ ਚਲੋ ਘਰ ਦੇ ਵਿੱਚ ਹੀ ਆ, ਪਰ ਉਹਦੇ 24 ਟਾਂਕੇ ਲੱਗੇ ਜੀ। ਆ ਮੈਨੂੰ ਹੁਣੇ ਜਾਣਕਾਰੀ ਮਿਲੀ ਆ, ਸਿਰ ਦੇ ਵਿੱਚ 24 ਟਾਂਕੇ ਲੱਗੇ ਤੇ ਹੁਣ ਤੋਂ ਕੁਝ ਕੁ ਸਮਾਂ ਪਹਿਲਾਂ ਹੀ ਉਹਨੂੰ ਕੁਝ ਮਿੰਟ ਪਹਿਲਾਂ ਹੀ ਛੁੱਟੀ ਮਿਲੀ ਆ ਹਸਪਤਾਲ ਦੇ ਵਿੱਚੋਂ। ਘਰ ਦੇ ਵਿੱਚ ਹੀ ਬਾਥਰੂਮ 'ਚ ਪੈਰ ਤਿਲਕਿਆ ਤੇ ਟੂਟੀ ਦੇ ਉੱਤੇ ਮੱਥਾ ਵੱਜਿਆ, ਜਿਹਦੇ ਕਰਕੇ ਸਿਰ ਪਾਟ ਗਿਆ ਜੀ।
ਐਕਸੀਡੈਂਟ ਹੋ ਗਿਆ ਜੀ।
ਜੀ ਹਾਂ, ਘਰ ਦੇ ਵਿੱਚ ਹੀ।
ਬਾਕੀ ਹਾਈ ਕੋਰਟ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦੀ ਕੀ ਤਫਤੀਸ਼ ਕੀਤੀ ਗਈ, ਫਿਰ ਕਿਹਨੇ ਦਿੱਤੀ ਇਹ ਧਮਕੀ?
ਸਿੰਘ ਸਾਹਿਬ, ਹਾਲੇ ਤੱਕ ਇਸ ਗੱਲ ਦਾ ਪਤਾ ਹੀ ਨਹੀਂ ਲੱਗ ਰਿਹਾ ਕਿ ਧਮਕੀਆਂ ਦੇਣ ਵਾਲੇ ਲੋਕ ਕਿੱਥੇ ਵਸਦੇ ਆ, ਧਮਕੀਆਂ ਕਿਉਂ ਦਿੰਦੇ ਆ, ਇਹ ਸ਼ਰਾਰਤੀ ਅਨਸਰ ਆ ਜਾਂ ਇਹਦੇ ਪਿੱਛੇ ਕੋਈ ਸਾਜ਼ਿਸ਼ ਆ। ਕਦੇ ਪੰਜਾਬ ਦੇ ਸਕੂਲ ਉਡਾ ਦਿਆਂਗੇ, ਕਦੇ ਜੀ ਇੱਥੇ ਏਅਰਪੋਰਟ ਉਡਾ ਦਿਆਂਗੇ, ਕਦੇ ਜੀ ਅਸੀਂ ਰੇਲਵੇ ਸਟੇਸ਼ਨ ਉਡਾ ਦਿਆਂਗੇ, ਕਦੇ ਅਸੀਂ DC ਦਫ਼ਤਰ ਉਡਾ ਦਿਆਂਗੇ, ਕਦੇ ਅਸੀਂ ਕਚਹਿਰੀਆਂ ਉਡਾ ਦਿਆਂਗੇ। ਤੇ ਅੱਜ ਖਬਰ ਆ ਗਈ ਜੀ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਬੰਬ ਨਾਲ ਉਡਾ ਦਿਆਂਗੇ, ਫਿਰ ਪੰਚਕੂਲੇ ਦੀ ਕੋਰਟ ਨੂੰ ਵੀ ਉਡਾ ਦਿਆਂਗੇ। ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਪੁਲਿਸ ਚੱਪੇ ਚੱਪੇ ਦੀ ਛਾਣਬੀਣ ਕਰਦੀ ਹੈ, ਪਰ ਇਹ ਅਫਵਾਹ ਹੁੰਦੀ ਆ। ਅੱਜ ਵਾਲੀ ਵੀ ਅਫਵਾਹ ਨਿਕਲੀ ਆ, ਪਰ ਕਿਹੜੇ ਲੋਕ ਨੇ ਇਹ ਜਿਹੜੀ ਈਮੇਲ ਆਉਂਦੀ ਆ ਇਹ ਕਿੱਥੋਂ ਭੇਜ ਰਹੇ ਆ, ਇਹਦੇ ਬਾਰੇ ਕੋਈ ਜਾਣਕਾਰੀ ਹਾਲੇ ਨਹੀਂ ਹੈ।
ਕਿਸਾਨ ਸੱਤਿਆਗ੍ਰਹਿ ਵੇਲੇ ਜਿਹੜੇ ਲੋਕ ਗ੍ਰਿਫਤਾਰ ਹੋਏ ਸੀ, ਉਹ ਕਿਸਾਨ ਹਾਲੇ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ। ਉਗਰਾਹਾਂ ਸਾਹਿਬ ਕੀ ਬੇਨਤੀ ਕਰ ਰਹੇ ਨੇ ਹੁਣ?
ਦੇਖੋ ਜੀ, ਉਗਰਾਹਾਂ ਸਾਹਿਬ ਦੇ ਵੱਲੋਂ ਇਹ ਗੱਲ ਕਹੀ ਗਈ ਆ ਵੀ ਜੇਕਰ 3 ਦਿਨਾਂ ਦੇ ਵਿੱਚ ਵਿੱਚ, 3-4 ਦਿਨਾਂ ਦੇ ਵਿੱਚ ਵਿੱਚ ਸਾਡੇ ਜਿਹੜੇ 2 ਕਿਸਾਨ ਪੰਜਾਬ ਦੀ ਸਰਕਾਰ ਨੇ ਡੱਕੇ ਆ, ਪੰਜਾਬ ਦੀ ਪੁਲਿਸ ਨੇ ਡੱਕੇ ਆ, ਜੇਲ੍ਹਾਂ ਦੇ ਵਿੱਚ ਭੇਜੇ ਆ, ਜੇਕਰ ਉਹ ਰਿਹਾ ਨਾ ਕੀਤੇ ਗਏ ਤਾਂ ਫਿਰ ਅਸੀਂ ਇੱਟ ਨਾਲ ਇੱਟ ਖੜਕਾ ਦਿਆਂਗੇ, ਅਸੀਂ ਸਰਕਾਰ ਦੇ ਖਿਲਾਫ ਨਵੀਂ ਰਣਨੀਤੀ ਉਲੀਕਾਂਗੇ। ਅਸਲ ਦੇ ਵਿੱਚ ਇਹਨਾਂ ਕਿਸਾਨਾਂ ਦੀ ਰਿਹਾਈ ਲਈ ਤੇ ਕੁਝ ਕੁ ਹੋਰ ਮੰਗਾਂ ਦੇ ਲਈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਿਹੜੀ, ਇਹਦੇ ਵੱਲੋਂ 2 ਦਿਨ ਪਹਿਲਾਂ ਬਰਨਾਲਾ ਦੇ ਵਿੱਚ ਇੱਕ ਸੂਬਾ ਪੱਧਰੀ ਸਮਾਗਮ ਰੱਖਿਆ ਗਿਆ ਸੀ।
ਬਠਿੰਡੇ ਦੇ ਵੱਲੋਂ ਜਿਹੜੇ ਕਿਸਾਨ ਜਾਂਦੇ ਸੀ, ਪੁਲਿਸ ਨੇ ਰਾਹ ਦੇ ਵਿੱਚ ਰੋਕ ਲਏ, ਕਿਸਾਨ ਅੱਗੇ ਵਧਦੇ ਸੀ, ਪੁਲਿਸ ਰੋਕਦੀ ਸੀ, ਪੁਲਿਸ ਨੇ ਲਾਠੀਚਾਰਜ ਕੀਤਾ ਤੇ ਇੱਥੇ ਕਿਸਾਨਾਂ ਨੇ ਵੀ ਇੱਟਾਂ ਵੱਟੇ ਚਲਾਏ ਸੀਗੇ। ਫਿਰ ਬਹੁਤ ਸਾਰੇ ਕਿਸਾਨਾਂ ਉੱਤੇ ਪਰਚੇ ਦਰਜ ਹੋਏ, ਕਈ ਕਿਸਾਨ ਜ਼ਖਮੀ ਵੀ ਹੋਏ ਆ। ਸੋ ਇਹਨਾਂ ਸਾਰਿਆਂ ਦੇ ਬਾਬਤ ਇਹ ਗੱਲ ਕਹੀ ਹੈ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਵੀ ਇਹ ਸਰਕਾਰ ਵੀ ਪਿਛਲੀਆਂ ਸਰਕਾਰਾਂ ਵਾਂਗੂ ਹੀ ਆ ਤੇ ਅਸੀਂ ਇੱਟ ਨਾਲ ਇੱਟ ਖੜਕਾਵਾਂਗੇ ਜੇਕਰ ਸਾਡੇ ਸਾਥੀਆਂ ਤੇ ਜਿਹਨਾਂ ਤੇ ਪਰਚੇ ਦਰਜ ਹੋਏ ਰੱਦ ਨਾ ਕੀਤੇ, ਜਿਹੜੇ ਜੇਲ੍ਹਾਂ ਦੇ ਵਿੱਚ ਰਿਹਾ ਨਾ ਕੀਤੇ।
ਤੇ ਮੌਸਮ ਬਦਲ ਗਿਆ ਕਹਿੰਦੇ ਪੰਜਾਬ ਦਾ ਖਾਸਾ ਹੈ ਜੀ।
ਬਿਲਕੁਲ ਜੀ, ਖਾਸਾ ਮੌਸਮ ਬਦਲ ਗਿਆ ਜੀ। ਪੰਜਾਬ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 25.5 ਤੱਕ ਆ ਗਿਆ, ਜਿਹੜਾ ਕਿ ਪਹਿਲਾਂ ਬਹੁਤ ਥੱਲੇ ਆ ਗਿਆ ਸੀਗਾ ਜੀ।
ਵਾਹ,
ਹੁਣ ਅੱਜ ਪੂਰੀ ਕੜਾਕੇ ਦੀ, ਪਿਛਲੇ ਇੱਕ ਹਫ਼ਤੇ ਤੋਂ ਪੰਜਾਬ ਦੇ ਵਿੱਚ ਕਰੜੀ ਧੁੱਪ ਨਿਕਲਦੀ ਆ। ਰਾਤ ਦੇ ਵੇਲੇ ਵੀ ਟੈਂਪਰੇਚਰ ਵੱਧ ਗਿਆ ਤੇ ਦਿਨ ਦੇ ਵੇਲੇ ਖਾਸਾ ਵੱਧ ਗਿਆ ਤੇ ਧੁੱਪ ਪੂਰੀ ਨਿਖਰੀ ਤੇ ਕਰੜੀ ਹੁੰਦੀ ਆ। ਧੁੱਪ ਦੇ ਵਿੱਚ ਜਾਈਏ ਤਾਂ ਅੱਧੀ ਬਾਂਹ ਵਾਲੀ ਸ਼ਰਟ ਵੀ ਚੱਲ ਜਾਂਦੀ ਆ, ਜੇ ਛੱਤ ਥੱਲੇ ਆਈਏ ਤਾਂ ਫਿਰ ਥੋੜੀ ਜਿਹੀ ਪਤਲੀ ਜਿਹੀ ਸਵੈਟਰ ਜਾਂ ਪਤਲੀ ਜਿਹੀ ਜੈਕਟ ਪਾਉਣੀ ਪੈਂਦੀ ਆ। ਰਾਤ ਦੇ ਵੇਲੇ ਤੇ ਸਵੇਰ ਦੇ ਵੇਲੇ ਥੋੜੀ ਜਿਹੀ ਮਾਮੂਲੀ ਜਿਹੀ ਠੰਡ ਹੁੰਦੀ ਆ। ਪਰ ਪੰਜਾਬ ਦੇ ਮੌਸਮ ਵਿਭਾਗ ਨੇ ਗੱਲ ਕਹੀ ਆ ਵੀ 72 ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ, ਮੌਸਮ ਸਥਿਰ ਰਹਿਣਾ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ, ਮਿਹਰਬਾਨੀ।